रेडी आज ਅਸੀਂ ਗਾਂਦੀ ਨਗਰ ਕੈਂਪ ਦੇ ਵਿੱਚ ਖੜੇ ਹੈਗੇ ਨੇ ਇਹ ਬਟਾਲਾ ਪੁਲਿਸ ਡਿਸਟ੍ਰਿਕਟ ਦਾ ਇੱਕ ਡਰੱਗ ਹੌਟਸਪੌਟ ਮੰਨਿਆ ਜਾਂਦਾ ਹੈ ਤਾਂ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਦੇ ਹੁਕਮਾਂ ਰਾਹੀਂ ਅਸੀਂ ਅੱਜ ਇੱਥੇ ਇੱਕ ਡਿਮੋਲੀਸ਼ਨ ਐਕਸਰਸਾਈਜ਼ ਕਰ ਰਹੇ ਨੇ ਜਿਹੜੇ ਬੰਦਿਆਂ ਨੇ ਇਨਕ੍ਰੋਚਮੈਂਟ ਕੀਤੀ ਸੀਗੀ ਤਾਂ ਇਹ ਦੋ ਕੋਠੀਆਂ ਅਸੀਂ ਅੱਜ ਡਿਮਾਲਿਸ਼ ਕਰਾਂਗੇ ਇੱਕ ਬਲਦੀਪ ਕੁਮਾਰ ਗੱਜਾ ਹੈ ਔਰ ਦੂਜਾ ਜੀਵਨ ਕੁਮਾਰ ਹੈ ਲਾਅ ਐਂਡ ਆਰਡਰ ਔਰ ਸੁਰੱਖਿਆ ਨੂੰ ਮਧੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਕਾਫੀ ਤਦਾਦ ਦੇ ਵਿੱਚ ਜਿਹੜੀ ਨਫਰੀ ਤਾਇਨਾਤ ਕੀਤੀ ਹੈ ਸੋ ਥੈਟ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਾ ਹੋਵੇ ਤਾਂ ਗੌਰਤਲਬ ਗੱਲ ਇਹ ਹੈ ਕਿ ਇਹ ਜਿਹੜੀ ਦੋ ਕੋਠੀਆਂ ਅੱਜ ਡਿਮਾਲਿਸ਼ ਹੋ ਰਹੀ ਹੈ ਤੇ ਜਿਹੜੇ ਬੰਦੇ ਹੈਗੇ ਨੇ ਇਹ ਨਸ਼ਾ ਤਸਕਰ ਹੈਗੇ ਨੇ ਤਾਂ ਜਿਹੜਾ ਬਲਦੀਪ ਕੁਮਾਰ ਗੱਜਾ ਹੈ ਇਹਦੇ ਬਰ ਖਿਲਾਫ 4 ਮੁਕਦਮੇ ਦਰਜ ਹੈਗੇ ਨੇ ਜਿਹੜਾ ਜੀਵਨ ਕੁਮਾਰ ਸਨਫ ਗੁਲਸ਼ਨ ਕੁਮਾਰ ਹੈ ਇਦੇ ਬਰ ਖਲਾਬੀ ਐਨਡੀਪੀਐਸ ਦੇ ਤਿੰਨ ਮੁਕਦਮੇ ਦਰਜ ਆ ਗਏ ਨੇ ਤਾਂ ਹੁਣੇ ਹੀ ਅਸੀਂ ਇਹ ਕਾਰਵਾਈ ਹੁਣ ਸਟਾਰਟ ਕਰਾਂਗੇ ਤੁਸੀਂ ਜਿਸ ਤਰ੍ਹਾਂ ਦੇਖ ਰਹੇ ਹੋ ਮਸ਼ੀਨਾ ਖੜੀਆਂ ਹੈਗੀਆਂ ਸਾਰੀ ਪੁਲਿਸ ਟੀਮ ਉੱਥੇ ਤਾਇਨਾਤ ਹੈਗੀ ਤਾਂ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇੱਥੇ ਜਿਹੜਾ ਕੋਈ ਵੀ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਬੜਾ ਸਟ੍ਰਿਕਟਲੀ ਅਸੀਂ ਵਾਰਨਿੰਗ ਦਿੰਨੇ ਹੈ ਕਿ ਇਹ ਜਿਹੜਾ ਕੰਮ ਹੈ ਤੁਸੀਂ ਛੱਡ ਦਿਓ ਨਹੀਂ ਤਾਂ ਉਹਦਾ ਬਹੁਤ ਵੱਡਾ ਨੁਕਸਾਨ ਬਰਪਾਈ ਤੁਹਾਨੂੰ ਦੇ ਨਹੀਂ ਪਾਉਗੇ ਐਨਕ੍ਰੋਚਮੈਂਟ ਸਰ ਨਜਾਇਜ਼ ਕਬਜ਼ਾ ਹੋ ਗਿਆ ਜੁਧ ਨਸ਼ਿਆਂ ਵਿਰੁੱਧ ਆਇਆ ਕਿ ਨਜਾਇਜ਼ ਕਬਜ਼ੇ ਢਾਈ ਜਾ ਰਹੇ ਇਹਦੇ ਵਿੱਚ ਫੰਡਾਮੈਂਟਲ ਜਿਹੜਾ ਪ੍ਰਿੰਸੀਪਲ ਹੈ ਇਹ ਐਨਕ੍ਰੋਚਮੈਂਟ ਕਰਕੇ ਜਿਹੜੇ ਇਹਨਾਂ ਨੇ ਪਾਵੇ ਗਲਤ ਪ੍ਰਾਪਰਟੀ ਬਣਾਈ ਹੈ ਜਾਂ ਅਗੇਨਸਟ ਜਿਹੜਾ ਲਾਜ਼ ਹੈ ਬਿਲਡਿੰਗ ਪਲਾਨ ਉਹਨੂੰ ਕੰਪਲਾਈਂਸ ਨਾ ਕਰਕੇ ਗਲਤ ਪ੍ਰਾਪਰਟੀ ਬਣਾ ਕੇ ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਮੋਲੀਸ਼ਨ ਦੇ ਆਰਡਰਸ ਆਏ ਹੋਏ ਨੇ ਨਸ਼ਿਆਂ ਦੇ ਰਾਹੀ ਕਮਾਈ ਕਰਕੇ ਆਪਣੀ ਜਾਇਦਾਦ ਖਰੀਦ ਕੇ ਬਣਾਈ ਆ ਉਹਨਾਂ ਦੇ ਵਿਰੁੱਧ ਕੀ ਕਾਰਵਾਈ ਚੱਲੀ ਉਹਦੇ ਵਿੱਚ ਐਨਡੀਪੀਐਸ ਦੇ ਵਿੱਚ ਜਿਹੜਾ ਸੈਕਸ਼ਨ 68 ਐਫ ਹੈ ਤਾਂ ਉਹਦੇ ਰਾਹੀਂ ਉਹਨਾਂ ਦੇ ਬਰ ਖਿਲਾਫ ਕਾਰਵਾਈ ਹੋਈ ਹੈ ਮੈਂ ਪਿੱਛੇ ਵੀ ਮੀਡੀਆ ਦੇ ਨਾਲ ਸ਼ੇਅਰ ਕੀਤਾ ਸੀਗਾ ਕਿ ਕਰੀਬਨ 28 ਕਰੋੜ ਦੀ ਉਹ ਪ੍ਰਾਪਰਟੀ ਜਿਹੜੀ ਇਹਨਾਂ ਨੇ ਬਣਾਈ ਹੈ ਤਾਂ ਉਹ ਬਟਾਲਾ ਪੁਲਿਸ ਨੇ ਫ੍ਰੀਜ਼ ਕੀਤੀ ਹੈ ਕਰੀਬਨ ਚੌਥਰ ਮੁਲਜ਼ਮ ਹੈਗੇ ਨੇ 52 ਕੇਸਾਂ ਦੇ ਵਿੱਚ ਕੀ ਸਮਝੀਏ ਧੇਰ ਆ ਇਹਦੂ ਨਹੀਂ ਪੁਲਿਸ ਹਮੇਸ਼ਾ ਹੀ ਇਸ ਚੀਜ਼ ਤੇ ਉੱਤੇ ਕੰਮ ਕਰ ਰਹੀ ਹੈ ਤਾਂ ਹੁਣ ਇਹ ਵਾਲਾ ਐਸਪੈਕਟ ਵੀ ਅਸੀਂ ਐਡ ਕਰ ਲਿਆ ਇਹਦੇ ਵਿੱਚ ਤਾਂ ਕੋਸ਼ਿਸ਼ ਇਹ ਹੀ ਹੈ ਕਿ ਜਿਹੜੀ ਨਸ਼ੇ ਦੀ ਲਾਨਤ ਹੈ ਉਹਨੂੰ ਆਪਾਂ ਜੜੋਂ ਪੁੱਟ ਦੇ ਅੱਗੇ ਹੋਰ ਵੀ ਇਸ ਤਰ੍ਹਾਂ ਦੀ ਕਾਰਵਾਈ ਚੱਲਦੀ ਰਹੇ ਬਿਲਕੁਲ ਅਸੀਂ ਲਿਸਟਿੰਗ ਕੀਤੀ ਹੈ ਜਿਹੜੇ ਜਿਹੜੇ ਨਸ਼ਾ ਤਸਕਰ ਹੈ ਸਮਗਲਰ ਹੈ ਇਨਫੈਕਟ ਪੂਰੇ ਜ਼ਿਲ੍ਹੇ ਦੇ ਵਿੱਚ ਪੁਲਿਸ ਦੀ ਸਿਕ ਬਟਾਲਾ ਨੇ ਆਈਡੈਂਟੀਫਾਈ ਕਰ ਲਿਆ ਹੈਗੇ ਨੇ ਤਾਂ ਅਸੀਂ ਸਖਤ ਕਾਰਵਾਈ ਕਰਾਂਗੇ ਸਰ ਜੀ ਕੁਝ ਜਿੰਨਾਂ ਦਾ ਜਿੰਦ ਘਟ ਆਏ ਜਾ ਰਿਹਾ ਇਹਨਾਂ ਦੇ ਜਿਹੜੇ ਪੇਰੈਂਟਸ ਨੇ ਇਹਨਾਂ ਦਾ ਕਹਿਣਾ ਕਿ ਅਸੀਂ ਆਪਣੇ ਬੱਚਿਆਂ ਨੂੰ ਬੇਦਖਲ ਕਰ ਦਿੱਤਾ ਲਗਾ ਜਦਕਿ ਕੁਝ ਕੁਝ ਘਮਿੰਦੇ ਹੋਏ ਆ ਲੇਕਿਨ ਲੱਗਦਾ ਕਿ ਉਹ ਕਹਿੰਦੇ ਕਿ ਕਾਰਵਾਈ ਠੀਕ ਹੈ ਬਟ ਸਾਡੇ ਤੇ ਨਾ ਜਾਏਗੀ ਨਹੀਂ ਇਹਦੇ ਵਿੱਚ ਜਿਹੜੀ ਇਹ ਪ੍ਰੋਪਰਟੀਆਂ ਹੈਗੀਆਂ ਕਾਫੀ ਇਲੀਗਲ ਜਿਹੜੀ ਲੈਂਡ ਹੈ ਭਾਵੇਂ ਗਵਰਨਮੈਂਟ ਦੀ ਲੈਂਡ ਹੈ ਪੰਚਾਇਤ ਲੈਂਡ ਹੈ ਸ਼ਾਮਲਾਟ ਹੈ ਤਾਂ ਉਹਦੇ ਤੇ ਬਣੀ ਹੈ ਤਾਂ ਉਹਦੇ ਵਿੱਚ ਸਿਵਲ ਐਡਮਿਨਿਸਟ੍ਰੇਸ਼ਨ ਦਾ ਉਹਨਾਂ ਨੂੰ ਪੂਰਾ ਹੱਕ ਹੈ ਤਾਂ ਉਹ ਉਹਦੇ ਐਂਕਰੋਚਮੈਂਟ ਐਂਟੀ ਐਂਕਰੋਚਮੈਂਟ ਡਰਾਈਵ ਚਲਾ ਕੇ ਡਿਮਾਲਿਸ਼ ਕਰ ਸਕਦੀ ਹੈ ਸਰ ਇਹ ਕਮਰਸ਼ੀਅਲ ਕੁਆਇਟੀ ਹੈ ਦੋਵਾਂ ਵੱਲੋਂ ਇਚ ਵਕ ਵਕ ਕੁਆਇਟੀ ਆਲਗ-ਅਲਗ ਜਿਹੜੇ ਹੈਗੇ ਨੇ ਮੁਕਦਮੇ ਇਹਨਾਂ ਤੇ ਐਨਡੀਪੀਐਸ ਦੇ ਦਰਸ਼ਕ ਨੇ ਸਰ ਉਹ ਆਈ ਐਮ ਨਾਟ ਸ਼ੋਰ ਸਰ ਜਿੰਨਾ ਨੇ ਸਟੇ ਲਿਆ ਆ ਇੱਕ ਤਰ੍ਹਾਂ ਦਾ ਰੋਕ ਹੈ ਇਹਨਾਂ ਕੋ ਸਟੇ ਆਰਡਰ ਨਹੀਂ ਸਟੇ ਆਰਡਰ ਵੀ ਫੜੇ ਨਹੀਂ ਇਹ ਜਿਹੜਾ ਪ੍ਰੋਸੈਸ ਚੱਲਦਾ ਪਿਆ ਜਿਹੜਾ ਅਸੀਂ ਅੱਜ ਕਰ ਰਹੇ ਨੇ ਤਾਂ ਉਹਦੇ ਵਿੱਚ ਐਸ ਪਰ ਪ੍ਰੋਸੀਜਰ ਹੀ ਅਸੀਂ ਕਰ ਰਹੇ ਨੇ ਅੱਜ ਜੀ ਜੀ ਕੋਡ ਦੇ ਹੁਕਮਾਂ ਨੂੰ ਉਲੰਘਣਾ ਕਰ ਸਕਦੇ ਹੋ ਜੇ ਤੁਹਾਨੂੰ ਲੱਗਦਾ ਕੁਝ ਗਲਤ ਹੈਗਾ ਤੁਹਾਡੇ ਰਾਂ ਅਪੀਲ ਹੈ ਵੀ ਸਟੇ ਆਰਡਰ ਹਾਂ ਜੀ ਜੇ ਕੋਈ ਹੈਗਾ ਪੇਸ਼ ਕਰੋ ਸਟੇ ਆਰਡਰ ਥੈਂਕ ਯੂ ਥੈਂਕ ਯੂ ਜੇ ਸਟੇ ਆਰਡਰ ਹੈਗਾ ਤਾਂ ਮੈਂ ਤੁਹਾਡੇ ਰਾਂ ਹੀ ਅਪੀਲ ਕਰ ਰਹੇ ਹਾਂ ਉਹਨਾਂ ਨੂੰ ਵੀ ਅਪੀਲ ਹੈ ਕੇ ਸਟੇ ਆਰਡਰ ਪੇਸ਼ ਕਰਦੇ ਨੇ ਜੇ ਕੋਈ ਸਟੇ ਹੈਗਾ ਤਾਂ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕੀਤੀ ਜਾਵੇਗੀ ਸਟੇ ਆਰਡਰ ਦੇ ਅਗੇਂਸਟ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ ਸਟੇ ਆਰਡਰ ਦੀ ਪਾਲਣਾ ਕੀਤੀ ਜਾਵੇਗੀ ਜੇ ਕੋਈ ਸਟੇ ਆਰਡਰ ਹੈਗਾ ਅਸੀਂ ਬੇਨਤੀ ਕਰਦੇ ਹਾਂ ਪੇਸ਼ ਕੀਤਾ ਜਾਵੇ